ਸਵਾਗਤ ਹੈ ਜੀ ਆਪਣੇ YouTube channel ਤੇ sran dairy farm ਤੇ। ਅੱਜ ਆਪਾਂ ਪਹੁੰਚੇ ਪਿੰਡ ਕੋਠਾ ਗੁਰੂ, ਤਹਿਸੀਲ ਰਾਮਪੁਰਾ ਫੂਲ, ਜ਼ਿਲ੍ਹਾ ਬਠਿੰਡਾ। ਅੱਜ ਆਪਾਂ ਬਾਈ ਬਾਬੇ ਕਾਲੇ ਦੇ ਘਰੇ ਆਏ ਆ। ਤੇ ਬਾਕੀ ਜਿਨ੍ਹਾਂ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜੀ, ਸਬਸਕ੍ਰਾਈਬ ਕਰ ਲੈਣਾ। ਤੇ ਜੇ ਕਿਸੇ ਨੇ ਵੀਡੀਓ ਬਣਾਉਣੀ ਹੁੰਦੀ ਆ, ਉਹ ਆਪਣੇ ਨਾਲ ਸੰਪਰਕ ਕਰ ਲਿਆ ਕਰੋ। ਆਪਣਾ ਮੋਬਾਈਲ ਨੰਬਰ ਹੈਗਾ 8437162244। ਤੇ ਬਾਈ ਕੋਲੇ ਅੱਜ ਇੱਕ ਮੱਝ ਦੀ ਵੀਡੀਓ ਲਈ ਆਏ ਆ। ਤੇ ਬਾਕੀ ਆਪਾਂ ਪ੍ਰੋਪਰ ਡਿਟੇਲ ਬਾਈ ਤੋਂ ਪੁੱਛ ਕੇ ਦੱਸਾਂਗੇ ਕਿੰਨਵਾਂ ਸੂਆ ਤੇ ਕਿੰਨਾ ਚਿਰ ਰਹਿੰਦਾ। ਬਾਕੀ ਜਿਹਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਜ਼ਰੂਰ ਸਬਸਕ੍ਰਾਈਬ ਕਰ ਲਿਆ ਕਰੋ। ਜੇ ਕਿਸੇ ਨੇ ਇੱਦਾਂ ਦੀ ਵੀਡੀਓ ਬਣਾਉਣੀ ਹੁੰਦੀ, ਉਹ ਆਪਣੇ ਨਾਲ ਸੰਪਰਕ ਕਰ ਲਿਆ ਕਰੋ। ਆਪਣਾ ਮੋਬਾਈਲ ਨੰਬਰ ਹੈਗਾ 8437162244। ਬਾਕੀ ਆਪਾਂ ਬਾਈ ਤੋਂ ਡਿਟੇਲ ਪੁੱਛਦੇ ਆਪਾਂ। ਬਾਈ ਜੀ ਆਓ। ਬਹੁਤ ਬਾਈ ਸਤਿ ਸ੍ਰੀ ਅਕਾਲ।
ਬਾਈ ਜੀ ਸਤਿ ਸ੍ਰੀ ਅਕਾਲ।
ਬਾਈ ਆਪਣਾ ਨਾਮ ਤੇ ਪਿੰਡ ਤੇ ਐਡਰੈਸ ਦੱਸ ਦਿਓ।
ਪਿੰਡ ਬਾਈ ਆਪਣਾ ਕੋਠਾ ਗੁਰੂ ਕਾ।
ਹਾਂਜੀ।
ਨਾਮ ਮੇਰਾ ਕਾਲਾ ਬਾਬਾ ਕਹਿੰਦੇ ਆ।
ਠੀਕ ਹੈ ਜੀ।
ਤੀਜਾ ਸੂਆ ਮੈਂਹ ਆ।
ਤੀਜਾ ਸੂਆ?
ਹਾਂ।
ਹਾਂਜੀ।
13 ਕਿਲੋ ਦੁੱਧ ਆਪਾਂ ਪਲਾਸੇ ਦੇ ਥੱਲੇ ਚੋਇਆ।
ਇਹ ਤੀਜਾ ਸੂਆ ਹੁਣ ਸੂੰਦੀ ਆ?
ਹਾਂ।
ਤੇ ਪਹਿਲਾਂ ਕਿੰਨਾ ਚੋਇਆ?
ਪਹਿਲਾਂ 13 ਕਿਲੋ ਦੁੱਧ ਚੋਇਆ। ਦੋ ਸੂਏ ਆਪਾਂ ਚੋਏ ਆ।
ਠੀਕ ਹੈ ਜੀ। ਠੀਕ ਹੈ ਜੀ।
ਹਾਂ।
ਤੇ ਊਂ ਠੰਡੀ ਸੀਲ ਆ ਪੂਰੀ?
ਠੰਡੀ ਸੀਲ ਪੂਰੀ ਆ, ਕੋਈ ਮਰਜ਼ੀ ਚੋਈ ਜਾਵੇ।
ਠੀਕ ਹੈ ਜੀ।
ਹਾਂ।
ਤੇ
ਮਿੰਟ ਆ, ਲੇਵੇ ਲੂਵੇ ਦੀ ਵੀ ਸਹੀ ਆ, ਕੋਈ ਵੀ।
ਬਾਕੀ ਹੁਣ ਕਿੰਨੇ ਕੁ ਦਿਨ ਲੈਂਦੀ ਆ?
ਇਹ ਹਫਤਾ ਲੈ ਜੂ।
ਹਫਤਾ ਲੈ ਜੂ। ਬਾਕੀ ਜੀ ਤੁਸੀਂ ਆਪ ਚੈੱਕ ਕਰ ਸਕਦੇ ਆ, ਹਫਤਾ ਇਹ ਲੈ ਜੂ ਇਹ। ਤੇ ਬਾਈ ਤੋਰਿਓ ਮਾੜਾ ਜਿਹਾ। ਤੀਜਾ ਸੂਆ ਕਹਿੰਦੇ ਆ ਜੀ ਬਾਈ।
ਕਿਹੜੇ?
ਚੈੱਕ ਕਰ ਲਓ ਜੀ। ਬਾਕੀ ਵਜਨ ਵੀ ਤਾਂ ਹੈਗਾ ਥੋੜਾ ਜਿਹਾ ਮੰਨ ਕੇ ਲਓ। ਬਾਕੀ ਤੁਸੀਂ ਆਪਦੀ ਸਮਝ ਨਾਲ ਲੈਣੀ ਆ। ਹਾਂਜੀ ਜੀ, ਹਫਤਾ ਬਾਈ ਦੇ ਕਹਿਣ ਮੁਤਾਬਕ ਆ। ਕਈ ਵਾਰ ਕੋਈ 2-4 ਦਿਨ ਇੱਧਰ ਵੀ ਲੈ ਸਕਦਾ ਪਸ਼ੂ ਜਾਂ ਉੱਧਰ ਵੀ ਲੈ ਸਕਦਾ। ਮੋੜ ਲਓ ਜੀ। ਚੈੱਕ ਕਰ ਲਓ ਜੀ, ਥਣ ਥੁਣ ਤਾਂ ਬਹੁਤ ਵਧੀਆ ਲੱਗਿਆ ਵਾ। ਬਾਕੀ ਤੁਸੀਂ ਆਪਦੀ ਸਮਝ ਨਾਲ ਲੈਣੀ ਆ। ਬਾਈ ਦਾ ਮੋਬਾਈਲ ਸਕਰੀਨ ਤੇ ਨੰਬਰ ਚੱਲਦਾ, ਬਾਈ ਨਾਲ ਜ਼ਰੂਰ ਕਨੈਕਟ ਕਰਨਾ ਤੁਸੀਂ।
ਆਪਾਂ ਵੇਚਦੇ ਆ, ਕਿੰਨੇ ਦੀ ਵੇਚਣਗੇ?
ਹੁਣ ਹਫਤਾ ਲੈਂਦੀ ਹੈ ਜੀ?
ਹਾਂਜੀ।
ਇੱਕ ਹਫਤਾ ਲੈਂਦੀ ਹੈ ਜੀ। ਬਾਕੀ ਤੁਹਾਨੂੰ ਥਣ ਤੁਹਾਨੂੰ ਦਿਖਾ ਦਿੰਦੇ ਆਪਾਂ। ਆਪਣਾ ਕੰਮ ਜੀ ਵੀਡੀਓ ਬਣਾਉਣ ਦਾ ਸਿਰਫ, ਤਸੱਲੀ ਕਰਨਾ ਤੁਹਾਡੀ ਹੱਕ ਆ। ਤੇ ਆਪਣਾ ਮੋਬਾਈਲ ਨੰਬਰ ਕਿੰਨਾ ਜੀ?
ਮੋਬਾਈਲ ਨੰਬਰ 98783 ਬਾਈ 04221।
98783।
04221।
04221।
ਹਾਂ।
ਠੀਕ ਹੈ।
98783 04221।
ਹਾਂਜੀ, ਠੀਕ ਹੈ ਜੀ। ਜੇ ਵੀ ਕਿਸੇ ਵੀਰ ਨੂੰ ਲੋੜ ਹੋਏ ਮੱਝ ਦੀ ਤਾਂ ਬਾਈ ਨਾਲ ਜ਼ਰੂਰ ਸੰਪਰਕ ਕਰਿਓ। ਬਾਕੀ ਤੁਹਾਡਾ ਹੱਕ ਆ ਜੀ ਚੈੱਕ ਕਰਨੀ, ਤੁਸੀਂ ਕਰਨਾ ਸਾਰਾ।
ਧੰਨਵਾਦ ਜੀ, thank you. ਬਾਕੀ ਅੱਗੇ ਵੀਡੀਓ ਨੂੰ ਸ਼ੇਅਰ ਕਰ ਦਿਓ।